ਦਾ ਗ਼ਦਰ ਹੈਰੀਟੇਜ ਫਾਊਂਡੇਸ਼ਨ ਵੱਲੋਂ 11 ਅਕਤੂਬਰ ਨੂੰ ਯੂਬਾ ਸਿਟੀ, ਕੈਲੀਫੋਰਨੀਆ ਵਿਖੇ ਸਫਲ ਗ਼ਦਰ ਮੇਲਾ ਕਰਵਾਇਆ ਗਿਆ ਅਤੇ ਇਸ ਉਪਰੰਤ 19 ਅਕਤੂਬਰ ਨੂੰ ਕੰਕਰਡ, ਕੈਲੀਫੋਰਨੀਆ ਵਿੱਚ ਸਫਲਤਾਪੂਰਵਕ ਕਰਵਾਇਆ ਗਿਆ। ਹੁਣ 1 ਨਵੰਬਰ 2025 ਦਿਨ ਸ਼ਨੀਵਾਰ ਨੂੰ ਇੰਡੋ ਅਮਰੀਕਨ ਦੇਸ਼ ਭਗਤ ਫਾਊਂਡੇਸ਼ਨ ਆਫ ਬੇ ਏਰੀਆ, ਕੈਲੀਫੋਰਨੀਆ ਵੱਲੋਂ ਗ਼ਦਰੀ ਬੀਬੀ ਗੁਲਾਬ ਕੌਰ ਦੀ 100ਵੀਂ ਬਰਸੀ ਤੇ ਮੇਲਾ ਗ਼ਦਰੀ ਬਾਬਿਆਂ ਦਾ ਕਰਵਾਇਆ ਜਾ ਰਿਹਾ ਹੈ। ਇਸੇ ਤਰ੍ਹਾਂ ਮਹਾਨ ਗ਼ਦਰੀ ਬਾਬਿਆਂ ਦੀ ਯਾਦ ਅੰਦਰ ਬਣਾਇਆ ਦੇਸ਼ ਭਗਤ ਯਾਦਗਾਰ ਹਾਲ ਜਲੰਧਰ ਵਿਖੇ 30, 31 ਅਕਤੂਬਰ ਅਤੇ 1 ਨਵੰਬਰ ਨੂੰ ਬਹੁਤ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ ਹੈ। ਅਦਾਰਾ ਦੇਸ਼ ਦੁਆਬਾ ਵੱਲੋਂ ਇਹਨਾਂ ਸਾਰੇ ਗ਼ਦਰੀ ਬਾਬਿਆਂ ਦੀ ਕਵਰੇਜ ਕੀਤੀ ਗਈ ਹੈ ਅਤੇ ਕੀਤੀ ਜਾ ਰਹੀ ਹੈ। ਅਦਾਰਾ ਦੇਸ਼ ਦੁਆਬਾ ਵੱਲੋਂ ਇਹਨਾਂ ਸਾਰੇ ਗ਼ਦਰੀ ਮੇਲਿਆਂ ਦੀ ਕਵਰੇਜ ਕਰਨਾ ਜਿੱਥੇ ਗ਼ਦਰੀ ਬੀਬੀ ਗੁਲਾਬ ਕੌਰ ਦੀ 100ਵੀਂ ਬਰਸੀ ਤੇ ਉਹਨਾਂ ਨੂੰ ਦਿਲੀ ਨਿੱਘੀ ਸ਼ਰਧਾਂਜਲੀ ਹੈ, ਉੱਥੇ ਜਨ ਜਨ ਤੱਕ ਮਹਾਨ ਗ਼ਦਰ ਲਹਿਰ ਦੇ ਮਹਾਨ ਗ਼ਦਰੀ ਬਾਬਿਆਂ ਦਾ ਮੂਲ ਸੰਦੇਸ਼ ਪਹੁੰਚਾਇਆ ਜਾ ਸਕੇ।
ਇਸ ਵਾਰ ਮੇਲਾ ਸਮਰਪਿਤ ਕੀਤਾ ਜਾ ਰਿਹਾ ਮਹਾਨ ਵੀਰਾਂਗਣਾ ਬੀਬੀ ਗੁਲਾਬ ਕੌਰ। ਬੀਬੀ ਗੁਲਾਬ ਕੌਰ ਇਸ ਕਰਕੇ ਕਿ ਉਹ ਜਿਹੜੀ ਗ਼ਦਰ ਮੂਵਮੈਂਟ, ਗ਼ਦਰ ਪਾਰਟੀ, ਜਿਸ ਦੀ ਪੈਦਾਇਸ਼ ਹੀ ਕੈਨੇਡਾ ਔਰ ਅਮਰੀਕਾ ਵਿੱਚ ਸਾਡੇ ਹਿੰਦੁਸਤਾਨੀ ਪ੍ਰਵਾਸੀਆਂ ਵੱਲੋਂ ਕੀਤੀ ਗਈ ਸੀ। ਅੰਗਰੇਜ਼ਾਂ ਨੂੰ ਇੱਥੋਂ ਕੱਢ ਕੇ ਦੇਸ਼ ਨੂੰ ਆਜ਼ਾਦ ਕਰਾਉਣ ਦਾ ਉਦੇਸ਼। ਸੋ ਉਹ ਸਾਰੇ ਉਹਨਾਂ ਭਾਰਤੀਆਂ ਵਿੱਚ ਦੁਨੀਆ ਭਰ 'ਚ ਜਿੱਥੇ ਜਿੱਥੇ ਵੀ ਉਹ ਕੰਮ ਕਰਦੇ ਸੀ, ਉੱਥੇ ਉੱਥੇ ਉਹਨਾਂ ਨੇ ਇਸ ਪਾਰਟੀ ਦੇ ਵਿੱਚ ਸ਼ਾਮਲ ਹੋ ਕੇ ਤੇ ਹੁੰਮ ਹੁਮਾ ਕੇ ਦੇਸ਼ ਨੂੰ ਆਜ਼ਾਦ ਕਰਾਉਣ ਦਾ ਜਿਹੜਾ ਬੀੜਾ ਚੁੱਕਿਆ ਸੀ। ਤੇ ਉਹਨਾਂ ਦੇ ਵਿੱਚ ਫਿਲਪਾਈਨ ਇੱਕ ਮੁਲਕ ਆ ਸਮੁੰਦਰ ਦੇ ਕੰਢੇ, ਉਹਦੀ ਰਾਜਧਾਨੀ ਮਨੀਲਾ ਦੇ ਵਿੱਚ ਹਿੰਦੁਸਤਾਨੀ ਉੱਥੇ ਵੀ ਕੰਮ ਕਰਨ ਲਈ 19ਵੀਂ ਸਦੀ ਦੇ ਪਹਿਲੇ ਦਹਾਕਿਆਂ 'ਚ ਜਾ ਚੁੱਕੇ ਸੀ। ਗ਼ਦਰ ਪਾਰਟੀ 21 ਅਪ੍ਰੈਲ 1913 ਨੂੰ ਅਸਟੋਰੀਆ, ਓਰੇਗਨ ਸਟੇਟ ਜਿਹੜੀ ਅਮਰੀਕਾ ਦੀ ਆ, ਉਹਦੇ ਵਿੱਚ ਇਹਦਾ ਗਠਨ ਹੋਇਆ। ਲਾਲਾ ਹਰਦਿਆਲ, ਬਾਬਾ ਸੋਹਣ ਸਿੰਘ ਭਕਨਾ, ਕਰਤਾਰ ਸਿੰਘ ਸਰਾਭਾ, ਬਾਬਾ ਕੇਸਰ ਸਿੰਘ ਠੱਠਗੜ੍ਹ ਤੇ ਬਾਬਾ ਜਵਾਲਾ ਸਿੰਘ ਠੱਠੀਆਂ, ਵਿਸਾਖਾ ਸਿੰਘ, ਇਹ ਮਹਾਨ ਲੋਕ ਜਿਹੜੇ ਬਾਅਦ ਦੇ ਵਿੱਚ ਫਿਰ ਇਸ ਵੱਡੇ ਸੰਘਰਸ਼ ਦੀ ਉਹਨਾਂ ਨੇ ਅਗਵਾਈ ਕਰਕੇ ਹਿੰਦੁਸਤਾਨ ਨੂੰ ਵਹੀਰਾਂ ਘੱਤੀਆਂ ਸੀ ਕਿ ਸਾਡਾ ਦੇਸ਼ ਅੰਗਰੇਜ਼ਾਂ ਨੇ ਸਾਨੂੰ ਗੁਲਾਮ ਰੱਖਿਆ, ਉਹਨਾਂ ਨੂੰ ਅਸੀਂ ਕੱਢ ਕੇ ਦੇਸ਼ ਆਜ਼ਾਦ ਕਰਾਉਣਾ।
ਜਦੋਂ ਉੱਥੋਂ ਸ਼ਿਪ, ਕੋਰੀਆ ਜਹਾਜ਼, ਸਮੁੰਦਰੀ ਜਹਾਜ਼ ਦੇ ਵਿੱਚ ਉਹ ਬਹਿ ਕੇ ਹਿੰਦੁਸਤਾਨ ਨੂੰ ਰਵਾਨਾ ਹੋਏ, ਥਾਂ ਪਰ ਥਾਂ ਪੜਾਅ ਸੀ ਉਹਨਾਂ ਦਾ। ਪੜਾਅ ਫਿਲਪਾਈਨ, ਮਨੀਲਾ ਦੀ ਬੰਦਰਗਾਹ ਤੇ ਉਹ ਰੁਕਿਆ। ਉੱਥੇ ਕਈ ਦਿਨ ਜਹਾਜ਼ ਰੁਕਿਆ ਰਿਹਾ। ਜਿਹੜੇ ਅਮਰੀਕਾ ਦੇ ਵਿੱਚੋਂ ਗਦਰੀ ਵਰਕਰ ਇਨਕਲਾਬੀ ਆਏ ਸੀ, ਉਹਨਾਂ ਨੂੰ ਉੱਥੇ ਠਹਿਰਨਾ ਪਿਆ। ਰੋਜ਼ ਗੁਰਦੁਆਰੇ ਦੇ ਵਿੱਚ ਜਲਸੇ, ਭਾਸ਼ਣ ਉੱਥੇ ਹੁੰਦੇ ਸੀ। ਤੇ ਉਹਦੇ ਵਿੱਚ ਹੀ ਇੱਕ ਬੀਬੀ, ਬੀਬੀ ਗੁਲਾਬ ਕੌਰ ਵੀ ਸ਼ਾਮਲ ਸੀ। ਹੋਰ ਔਰਤਾਂ ਵੀ ਉੱਥੇ ਦੀਆਂ ਸ਼ਾਮਲ ਸੀ, ਪਰ ਬੀਬੀ ਉਸ ਪ੍ਰੋਗਰਾਮ, ਉਹਨਾਂ ਕ੍ਰਾਂਤੀਕਾਰੀਆਂ ਦੀਆਂ ਗੱਲਾਂ ਤੋਂ ਇੰਨੀ ਪ੍ਰਭਾਵਿਤ ਹੋ ਗਈ ਕਿ ਉਹ ਅੱਗੋਂ ਜਾ ਕੇ ਜਦੋਂ ਉਹਨਾਂ ਦਾ ਹਸਬੈਂਡ ਮਾਨ ਸਿੰਘ, ਕਿਉਂਕਿ ਇਹ ਮਾਲਵੇ ਦੇ ਵਿੱਚੋਂ ਜ਼ਿਲ੍ਹਾ ਸੰਗਰੂਰ ਤਾਂ ਬਾਅਦ ਚ ਬਣਦਾ, ਰਿਆਸਤ ਪਟਿਆਲਾ ਦਾ ਪਿੰਡ ਬਖਸ਼ੀ ਵਾਲਾ ਦੀ ਇਹ ਜੰਮਪਲ ਸੀ, ਵਿਆਹੀ ਗੁਆਂਢ ਦੇ ਪਿੰਡ ਜੱਖੇਵਾਲ। ਪ੍ਰਭਾਵਿਤ ਹੋ ਗਏ ਮੀਆਂ ਬੀਬੀ ਦੋਨੇ ਹੀ, ਉਹਨਾਂ ਗਦਰੀਆਂ ਦੇ ਨਾਲ ਸ਼ਾਮਲ ਹੋ ਕੇ ਆਉਣ ਨੂੰ ਤਿਆਰ ਹੋ ਗਏ ਵੀ ਅਸੀਂ ਵੀ ਤੁਹਾਡੇ ਵਿੱਚ ਸ਼ਾਮਲ ਹਾਂ। ਪਰ ਜਦੋਂ ਜਹਾਜ਼ ਨੇ ਤੁਰਨਾ ਸੀ ਅਗਲੇ ਪੜਾਅ ਤੇ, ਤੇ ਉਹ ਮਾਨ ਸਿੰਘ ਜਿਹੜਾ ਉਹਦਾ ਦਿਲ ਡੋਲ ਗਿਆ। ਉਹ ਆਨੇ ਬਹਾਨੇ ਉਹਨੇ ਜਾਣ ਤੋਂ, ਇਹਨਾਂ ਨਾਲ ਤੁਰਨ ਤੋਂ ਇਨਕਾਰ ਕਰ ਦਿੱਤਾ। ਬੜੀ ਸਮਝਣੀ ਗੱਲ ਔਖੀ ਆ ਕਿ ਇੱਕ ਔਰਤ 125 ਸਾਲ ਪੁਰਾਣੀ ਜਿਹੜਾ ਸਮਾਜਿਕ ਬੰਧਨ ਦੇ ਵਿੱਚ ਬੱਝੀ ਹੋਈ ਔਰਤ, ਔਰਤ ਦੀ ਜ਼ਿੰਦਗੀ, ਉਸ ਦੌਰਾਨ ਉਹ ਆਪਣੇ ਉਦੇਸ਼ ਲਈ ਤਾਂ ਪੱਕੀ ਹੋ ਗਈ, ਪਰ ਉਹਨੂੰ ਲੱਭਦੀ ਆ, ਉਹਨੂੰ ਲੱਭ ਕੇ ਪ੍ਰੇਰਦੀ ਆ ਕਿ ਬਚਨ ਕੀਤਾ ਗੁਰਦੁਆਰੇ ਸਾਹਿਬ ਦੇ ਵਿੱਚ, ਆਪਾਂ ਨੂੰ ਹੁਣ ਇਹ ਬਚਨ ਨੂੰ ਨੇਪਰੇ ਚਾੜ੍ਹਨਾ ਚਾਹੀਦਾ। ਬੀਬੀ ਗੁਲਾਬ ਕੌਰ ਦੀ ਇਸ ਵਾਰ ਸ਼ਤਾਬਦੀ ਵਰ੍ਹਾ ਮਨਾਉਣ ਦਾ ਮਕਸਦ ਇਹ ਵੀ ਆ, ਸਾਡੇ ਸਾਰੇ ਭਾਰਤ ਵਾਸੀਆਂ ਲਈ, ਵਿਦੇਸ਼ਾਂ ਵਿੱਚ ਵਸਦੇ ਸਾਡੇ ਪੰਜਾਬੀਆਂ ਲਈ, ਕਿ ਅੱਜ ਵੀ ਜਿਹੜੀ ਔਰਤ ਜਾਤੀ ਆ, ਨਾਰੀ ਜਾਤੀ ਆ, ਇਹਦੇ ਤੇ ਬੰਦਸ਼ਾਂ, ਇਹਦੇ ਤੇ ਪਾਬੰਦੀਆਂ ਔਰ ਜ਼ੁਲਮਾਂ ਦੇ ਜਿਹੜੇ ਪਹਾੜ ਆ, ਜਦੋਂ ਅਸੀਂ ਅਜੋਕੇ ਸਮੇਂ ਦੇ ਵਿੱਚ ਦੇਖਦੇ ਹਾਂ ਤਾਂ ਪਿਛਲੇ ਕੁਝ ਸਾਲਾਂ ਤੋਂ ਸਾਡੇ ਸੱਤਾਧਾਰੀਆਂ ਵੱਲੋਂ ਔਰਤ ਜਾਤੀ ਤੇ ਜੋ ਅਨਰਥ ਕੀਤਾ ਗਿਆ ਜਾਂ ਹੋ ਰਿਹਾ, ਮਨੀਪੁਰ ਦਾ ਹੋਵੇ, ਨੇਪਾਲ ਦਾ ਹੋਵੇ, ਝਾਰਖੰਡ ਦਾ ਹੋਵੇ ਜਾਂ ਦਿੱਲੀ ਦੀਆਂ ਔਰਤਾਂ ਦਾ ਹੋਵੇ, ਉਹ ਉਸ ਦੌਰ ਨਾਲੋਂ ਵੀ ਭਿਆਨਕ ਆ ਜਦੋਂ ਬੀਬੀ ਗੁਲਾਬ ਕੌਰ ਪੈਦਾ ਹੋਈ।
ਇਸ ਵਾਰ 34ਵਾਂ ਮੇਲਾ ਗ਼ਦਰੀ ਬਾਬਿਆਂ ਦਾ ਜਲੰਧਰ ਦੇ ਦੇਸ਼ ਭਗਤ ਯਾਦਗਾਰ ਹਾਲ ਵਿਖੇ 30, 31 ਤੇ ਪਹਿਲੀ ਨੂੰ, ਯਾਨੀ 3 ਦਿਨਾਂ ਮੇਲਾ ਲੱਗਣ ਜਾ ਰਿਹਾ ਹੈ। ਹਰ ਸਾਲ ਇਹ ਮੇਲਾ ਲੱਗਦਾ ਹੈ ਔਰ ਕੋਈ ਨਾ ਕੋਈ ਯਾਦ ਜਿਹੜੀ ਹੈ ਸਮੁੱਚੇ ਦੇਸ਼ ਵਾਸੀਆਂ ਨੂੰ, ਵਿਦੇਸ਼ਾਂ 'ਚ ਬੈਠੇ ਸਾਡੇ ਪ੍ਰਵਾਸੀ ਭਾਰਤੀਆਂ ਲਈ ਛੱਡ ਕੇ ਜਾਂਦੀ ਹੈ ਔਰ ਇੱਕ ਯਾਦਗਾਰ ਬਣ ਕੇ ਸਮਾਪਤ ਹੁੰਦਾ ਹੈ ਇਹ ਮੇਲਾ ਗ਼ਦਰੀ ਬਾਬਿਆਂ ਦਾ। ਇਸ ਵਾਰ ਇਸ ਮੇਲੇ ਦੇ ਵਿੱਚ ਕੀ ਖਾਸੀਅਤ ਰਹਿਣ ਜਾ ਰਹੀ ਹੈ, ਕਿਹਨਾਂ ਨੂੰ ਸਮਰਪਿਤ ਕੀਤਾ ਜਾ ਰਿਹਾ ਹੈ, ਇਸ ਬਾਬਤ ਜਿਹੜੀ ਹੈ ਕਿ ਅਸੀਂ ਵਧੇਰੀ ਜਿਹੜੀ ਜਾਣਕਾਰੀ ਲਵਾਂਗੇ ਸਕਾਲਰ, ਰਿਸਰਚਰ ਅਤੇ ਦੇਸ਼ ਭਗਤ ਯਾਦਗਾਰ ਕਮੇਟੀ ਦੇ ਜੁਆਇੰਟ ਸਕੱਤਰ ਚਿਰੰਜੀ ਲਾਲ ਕੰਗਨੀਵਾਲ ਹੁਣਾਂ ਤੋਂ। ਔਰ ਮੈਂ ਉਹਨਾਂ ਦਾ ਸਭ ਤੋਂ ਪਹਿਲਾਂ ਦੇਸ਼ ਦੁਆਬਾ ਟੀਵੀ ਦੇ ਉੱਤੇ ਸਵਾਗਤ ਕਰਦਾ ਹਾਂ।
Thank you.
ਚਿਰੰਜੀ ਲਾਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਦੇਸ਼ ਦੁਆਬਾ ਟੀਵੀ ਤੇ।
ਸ਼ੁਕਰੀਆ, ਦੇਖਣ ਸੁਣਨ ਵਾਲਿਆਂ ਦਾ ਵੀ ਬਹੁਤ ਬਹੁਤ ਸ਼ੁਕਰੀਆ।
ਚਿਰੰਜੀ ਲਾਲ ਜੀ, 34ਵਾਂ ਮੇਲਾ ਗ਼ਦਰੀ ਬਾਬਿਆਂ ਦਾ ਕਿਹਨਾਂ ਨੂੰ ਸਮਰਪਿਤ ਕੀਤਾ ਜਾ ਰਿਹਾ ਔਰ ਉਸ ਦਾ ਕੀ ਕਾਰਨ ਹੈ?
ਇਸ ਵਾਰ ਮੇਲਾ ਸਮਰਪਿਤ ਕੀਤਾ ਜਾ ਰਿਹਾ ਮਹਾਨ ਵੀਰਾਂਗਣਾ ਬੀਬੀ ਗੁਲਾਬ ਕੌਰ। ਬੀਬੀ ਗੁਲਾਬ ਕੌਰ ਇਸ ਕਰਕੇ ਕਿ ਉਹ ਜਿਹੜੀ ਗ਼ਦਰ ਮੂਵਮੈਂਟ, ਗ਼ਦਰ ਪਾਰਟੀ, ਜਿਸ ਦੀ ਪੈਦਾਇਸ਼ ਹੀ ਕੈਨੇਡਾ ਔਰ ਅਮਰੀਕਾ ਵਿੱਚ ਸਾਡੇ ਹਿੰਦੁਸਤਾਨੀ ਪ੍ਰਵਾਸੀਆਂ ਵੱਲੋਂ ਕੀਤੀ ਗਈ ਸੀ, ਅੰਗਰੇਜ਼ਾਂ ਨੂੰ ਇੱਥੋਂ ਕੱਢ ਕੇ ਦੇਸ਼ ਨੂੰ ਆਜ਼ਾਦ ਕਰਾਉਣ ਦਾ ਉਦੇਸ਼। ਸੋ ਉਹ ਸਾਰੇ ਉਹਨਾਂ ਭਾਰਤੀਆਂ ਵਿੱਚ ਦੁਨੀਆ ਭਰ 'ਚ ਜਿੱਥੇ ਜਿੱਥੇ ਵੀ ਉਹ ਕੰਮ ਕਰਦੇ ਸੀ, ਉੱਥੇ ਉੱਥੇ ਉਹਨਾਂ ਨੇ ਇਸ ਪਾਰਟੀ ਦੇ ਵਿੱਚ ਸ਼ਾਮਲ ਹੋ ਕੇ ਤੇ ਹੁੰਮ ਹੁਮਾ ਕੇ ਦੇਸ਼ ਨੂੰ ਆਜ਼ਾਦ ਕਰਾਉਣ ਦਾ ਜਿਹੜਾ ਬੀੜਾ ਚੁੱਕਿਆ ਸੀ। ਤੇ ਉਹਨਾਂ ਦੇ ਵਿੱਚ ਫਿਲਪਾਈਨ ਇੱਕ ਮੁਲਕ ਆ ਸਮੁੰਦਰ ਦੇ ਕੰਢੇ, ਉਹਦੀ ਰਾਜਧਾਨੀ ਮਨੀਲਾ ਦੇ ਵਿੱਚ ਹਿੰਦੁਸਤਾਨੀ ਉੱਥੇ ਵੀ ਕੰਮ ਕਰਨ ਲਈ 19ਵੀਂ ਸਦੀ ਦੇ ਪਹਿਲੇ ਦਹਾਕਿਆਂ 'ਚ ਜਾ ਚੁੱਕੇ ਸੀ। ਗ਼ਦਰ ਪਾਰਟੀ 21 ਅਪ੍ਰੈਲ 1913 ਨੂੰ ਅਸਟੋਰੀਆ, ਓਰੇਗਨ ਸਟੇਟ ਜਿਹੜੀ ਅਮਰੀਕਾ ਦੀ ਆ, ਉਹਦੇ ਵਿੱਚ ਇਹਦਾ ਗਠਨ ਹੋਇਆ। ਲਾਲਾ ਹਰਦਿਆਲ, ਬਾਬਾ ਸੋਹਣ ਸਿੰਘ ਭਕਨਾ, ਕਰਤਾਰ ਸਿੰਘ ਸਰਾਭਾ, ਬਾਬਾ ਕੇਸਰ ਸਿੰਘ ਠੱਠਗੜ੍ਹ ਤੇ ਬਾਬਾ ਜਵਾਲਾ ਸਿੰਘ ਠੱਠੀਆਂ, ਵਿਸਾਖਾ ਸਿੰਘ, ਇਹ ਮਹਾਨ ਲੋਕ ਜਿਹੜੇ ਬਾਅਦ ਦੇ ਵਿੱਚ ਫਿਰ ਇਸ ਵੱਡੇ ਸੰਘਰਸ਼ ਦੀ ਉਹਨਾਂ ਨੇ ਅਗਵਾਈ ਕਰਕੇ ਹਿੰਦੁਸਤਾਨ ਨੂੰ ਵਹੀਰਾਂ ਘੱਤੀਆਂ ਸੀ ਕਿ ਸਾਡਾ ਦੇਸ਼ ਅੰਗਰੇਜ਼ਾਂ ਨੇ ਸਾਨੂੰ ਗੁਲਾਮ ਰੱਖਿਆ, ਉਹਨਾਂ ਨੂੰ ਅਸੀਂ ਕੱਢ ਕੇ ਦੇਸ਼ ਆਜ਼ਾਦ ਕਰਾਉਣਾ। ਜਦੋਂ ਉੱਥੋਂ ਸ਼ਿਪ, ਕੋਰੀਆ ਜਹਾਜ਼, ਸਮੁੰਦਰੀ ਜਹਾਜ਼ ਦੇ ਵਿੱਚ ਉਹ ਬਹਿ ਕੇ ਹਿੰਦੁਸਤਾਨ ਨੂੰ ਰਵਾਨਾ ਹੋਏ, ਥਾਂ ਪਰ ਥਾਂ ਪੜਾਅ ਸੀ ਉਹਨਾਂ ਦਾ। ਪੜਾਅ ਫਿਲਪਾਈਨ ਮਨੀਲਾ ਦੀ ਬੰਦਰਗਾਹ ਤੇ ਉਹ ਰੁਕਿਆ। ਉੱਥੇ ਕਈ ਦਿਨ ਜਹਾਜ਼ ਰੁਕਿਆ ਰਿਹਾ। ਜਿਹੜੇ ਅਮਰੀਕਾ ਦੇ ਵਿੱਚੋਂ ਗਦਰੀ ਵਰਕਰ ਇਨਕਲਾਬੀ ਆਏ ਸੀ, ਉਹਨਾਂ ਨੂੰ ਉੱਥੇ ਠਹਿਰਨਾ ਪਿਆ। ਰੋਜ਼ ਗੁਰਦੁਆਰੇ ਦੇ ਵਿੱਚ ਜਲਸੇ, ਭਾਸ਼ਣ ਉੱਥੇ ਹੁੰਦੇ ਸੀ ਤੇ ਉਹਦੇ ਵਿੱਚ ਹੀ ਇੱਕ ਬੀਬੀ, ਬੀਬੀ ਗੁਲਾਬ ਕੌਰ ਵੀ ਸ਼ਾਮਲ ਸੀ। ਹੋਰ ਔਰਤਾਂ ਵੀ ਉੱਥੇ ਦੀਆਂ ਸ਼ਾਮਲ ਸੀ, ਪਰ ਬੀਬੀ ਉਸ ਪ੍ਰੋਗਰਾਮ, ਉਹਨਾਂ ਕ੍ਰਾਂਤੀਕਾਰੀਆਂ ਦੀਆਂ ਗੱਲਾਂ ਤੋਂ ਇੰਨੀ ਪ੍ਰਭਾਵਿਤ ਹੋ ਗਈ ਕਿ ਉਹ ਅੱਗੋਂ ਜਾ ਕੇ ਜਦੋਂ ਉਹਨਾਂ ਦਾ ਹਸਬੈਂਡ ਮਾਨ ਸਿੰਘ, ਕਿਉਂਕਿ ਇਹ ਮਾਲਵੇ ਦੇ ਵਿੱਚੋਂ ਜ਼ਿਲ੍ਹਾ ਸੰਗਰੂਰ ਤਾਂ ਬਾਅਦ ਚ ਬਣਦਾ, ਰਿਆਸਤ ਪਟਿਆਲਾ ਦਾ ਪਿੰਡ ਬਖਸ਼ੀ ਵਾਲਾ ਦੀ ਇਹ ਜੰਮਪਲ ਸੀ, ਵਿਆਹੀ ਗੁਆਂਢ ਦੇ ਪਿੰਡ ਜੱਖੇਵਾਲ ਦੇ ਵਿੱਚ ਗਈ ਤੇ ਉਹ ਮੀਆਂ ਬੀਬੀ ਦੋਨੇ ਫਿਲਪਾਈਨ ਦੇ ਵਿੱਚ ਕੰਮ ਲਈ ਕਰਨ ਗਏ ਸੀ। ਉੱਥੋਂ ਪ੍ਰਭਾਵਿਤ ਹੋ ਕੇ ਮੀਆਂ ਬੀਬੀ ਦੋਨੇ ਹੀ ਉਹਨਾਂ ਗਦਰੀਆਂ ਦੇ ਨਾਲ ਸ਼ਾਮਲ ਹੋ ਕੇ ਆਉਣ ਨੂੰ ਤਿਆਰ ਹੋ ਗਏ ਵੀ ਅਸੀਂ ਵੀ ਤੁਹਾਡੇ ਵਿੱਚ ਸ਼ਾਮਲ ਹਾਂ। ਪਰ ਜਦੋਂ ਜਹਾਜ਼ ਨੇ ਤੁਰਨਾ ਸੀ ਅਗਲੇ ਪੜਾਅ ਤੇ, ਤੇ ਉਹ ਮਾਨ ਸਿੰਘ ਜਿਹੜਾ ਉਹਦਾ ਦਿਲ ਡੋਲ ਗਿਆ। ਉਹ ਆਨੇ ਬਹਾਨੇ ਉਹਨੇ ਜਾਣ ਤੋਂ, ਇਹਨਾਂ ਨਾਲ ਤੁਰਨ ਤੋਂ ਇਨਕਾਰ ਕਰ ਦਿੱਤਾ।
ਇਹ ਇੱਕ ਬੜੀ ਸਮਝਣੀ ਗੱਲ ਔਖੀ ਆ ਕਿ ਇੱਕ ਔਰਤ 125 ਸਾਲ ਪੁਰਾਣੀ ਜਿਹੜਾ ਸਮਾਜਿਕ ਬੰਧਨ ਦੇ ਵਿੱਚ ਬੱਝੀ ਹੋਈ ਔਰਤ, ਔਰਤ ਦੀ ਜ਼ਿੰਦਗੀ, ਉਸ ਦੌਰਾਨ ਉਹ ਆਪਣੇ ਉਦੇਸ਼ ਲਈ ਤਾਂ ਪੱਕੀ ਹੋ ਗਈ, ਪਰ ਉਹਨੂੰ ਲੱਭਦੀ ਆ, ਉਹਨੂੰ ਲੱਭ ਕੇ ਪ੍ਰੇਰਦੀ ਆ ਕਿ ਬਚਨ ਕੀਤਾ ਗੁਰਦੁਆਰੇ ਸਾਹਿਬ ਦੇ ਵਿੱਚ, ਆਪਾਂ ਨੂੰ ਹੁਣ ਇਹ ਬਚਨ ਨੂੰ ਨੇਪਰੇ ਚਾੜ੍ਹਨਾ ਚਾਹੀਦਾ, ਪਰ ਉਹ ਨਹੀਂ ਮੰਨਿਆ, ਉਹ ਨਹੀਂ ਤੁਰਿਆ। ਬੀਬੀ ਤੁਰ ਪਈ ਆਪਣੇ ਪਤੀ ਨੂੰ ਛੱਡ ਕੇ ਉਹਨਾਂ ਦੇਸ਼ ਭਗਤ ਇਨਕਲਾਬੀਆਂ ਦੇ ਨਾਲ। ਇਹ ਗੱਲ ਜਦੋਂ ਅਸੀਂ ਦੇਖਦੇ ਹਾਂ ਕਿ ਇੱਕ ਪਤੀ ਤੋਂ ਬਾਗੀ ਹੋ ਕੇ, ਇਹਨੂੰ ਕਈਆਂ ਤਰੀਕਿਆਂ ਨਾਲ ਕੋਈ ਸੋਚੂਗਾ, ਸਮਝੂਗਾ, ਪਰ ਦੇਸ਼ ਪਿਆਰ ਦੀ ਲਗਨ ਦੇ ਮੋਹਰੇ ਉਹਨ ਆਪਣੀ ਪਤੀਵਰਤਾ ਵਾਲੀ ਜਿਹੜੀ ਇੱਕ ਪੁਰਾਤਨ ਇੱਕ ਪ੍ਰਥਾ, ਉਹਦੀ ਪਰਵਾਹ ਨਹੀਂ ਕੀਤੀ। ਉਹ ਤੁਰ ਪਈ, ਹਿੰਦੁਸਤਾਨ ਆਈ। ਉਹ ਕਰਤਾਰ ਸਿੰਘ ਸਰਾਭਾ, ਪੰਡਤ ਜਗਤ ਰਾਮ ਹਰਿਆਣਾ, ਕਿਉਂਕਿ ਪਹੁੰਚਣ 'ਚ ਕਾਮਯਾਬ ਹੋ ਗਏ ਸੀ ਪੰਜਾਬ 'ਚ, ਬਾਕੀ ਤਾਂ ਕਲਕੱਤੇ ਦੀ ਬੰਦਰਗਾਹ ਤੇ ਫੜੀ ਜਾਂਦੇ ਸੀ ਗ੍ਰਿਫਤਾਰ ਕਰਕੇ। ਲਾਹੌਰ ਜੇਲ੍ਹਾਂ ਦੇ ਵਿੱਚ, ਲਾਹੌਰ ਦੀਆਂ ਹੋਰ ਜੇਲ੍ਹਾਂ ਦੇ ਵਿੱਚ ਬੰਦ ਕੀਤੇ। ਮਗਰੋਂ ਮੁਕੱਦਮੇ ਚੱਲੇ, ਕਨਸਪੀਰੇਸੀ ਕੇਸ ਚਾਰ ਪੰਜ ਲੋਕਲ ਅਦਾਲਤਾਂ ਵਿੱਚ ਵੀ। ਉਹ ਸਿਲਸਿਲਾ ਇੱਕ ਇਤਿਹਾਸ ਦਾ ਬੜਾ ਲੰਬਾ ਕਰੁਣਾਮਈ ਉਹ ਸਿਲਸਿਲਾ ਆ। ਪਰ ਬੀਬੀ ਨੇ ਡਿਊਟੀਆਂ ਨਿਭਾਈਆਂ, ਨਾ ਉਹ ਆਪਣੇ ਮਾਪੀ ਗਈ, ਨਾ ਆਪਣੇ ਸਹੁਰੇ ਘਰ ਗਈ, ਇਸ ਕਰਕੇ ਕਿ ਮੈਂ ਫੜੀ ਜਾਣਾ, ਪੁਲਿਸ ਨੇ ਤਸ਼ੱਦਦ ਕਰਨਾ। ਤਸ਼ੱਦਦ ਬਹੁਤ ਹੁੰਦਾ ਸੀ, ਕਿਉਂਕਿ ਦੇਸ਼ ਦੇ ਲੋਕ ਓਨੇ ਤਿਆਰ ਨਹੀਂ ਸੀ ਜਿੰਨੇ ਉਹ ਇਨਕਲਾਬੀ ਤਿਆਰ ਹੋ ਕੇ ਆਏ ਸੀ। ਇਸ ਕਰਕੇ ਪਿੰਡਾਂ ਦੇ ਵਿੱਚ ਅੰਗਰੇਜ਼ਾਂ ਦਾ ਪ੍ਰੈਸ਼ਰ, ਚੌਂਕੀਦਾਰ ਹੀ ਮਾਣ ਨਹੀਂ ਸੀ, ਲੰਬੜਦਾਰ, ਜੈਲਦਾਰ, ਇਹ ਲੋਕ ਜਿਹੜੇ ਐਡਮਿਨਿਸਟ੍ਰੇਸ਼ਨ ਦਾ ਹਿੱਸਾ ਸੀ, ਉਹਨਾਂ ਦਾ ਪੂਰਾ ਦਬਦਬਾ ਪਿੰਡਾਂ ਤੇ, ਨਿਗਰਾਨੀ, ਕੌਣ ਬਾਹਰੋਂ ਆਇਆ। ਇਸ ਕਰਕੇ ਇਸ ਤਰ੍ਹਾਂ ਦੇ ਪ੍ਰੈਸ਼ਰ ਦੇ ਵਿੱਚ ਬੀਬੀ ਬੇਗਾਨੇ ਸਾਥੀਆਂ ਦੇ ਨਾਲ ਤਾਂ ਆ ਗਈ, ਬੇਗਾਨੀ ਥਾਂ ਆ ਗਈ, ਪਰ ਓਨ ਕਰਤਾਰ ਸਿੰਘ ਸਰਾਭਾ ਦੇ, ਕਿਉਂਕਿ ਕਰਤਾਰ ਸਿੰਘ ਸਰਾਭਾ ਦਾ ਇੱਕ ਕਰੈਕਟਰ ਬੇਮਿਸਾਲ ਆ, ਉਹਦੀ ਮਿਸਾਲ ਦੇਣੀ, ਉਹਦੇ ਬਾਰੇ ਗੱਲ ਕਰਨੀ ਬੜੀ ਔਖੀ ਆ ਕਿ ਕਿੰਨਾ ਉਹਨ ਕੰਮ ਕੀਤਾ ਥੋੜ੍ਹੇ ਸਮੇਂ ਦੇ ਵਿੱਚ। ਅੱਜ ਵੀ ਉਹਨੂੰ ਸਾਰੀ ਦੁਨੀਆ ਦੇ ਲੋਕ ਪੰਜਾਬੀ ਯਾਦ ਕਰਦੇ ਆ। ਸੋ ਬੀਬੀ ਨੇ ਅੰਡਰਗਰਾਉਂਡ ਸਾਥੀਆਂ ਨੂੰ ਲਿਟਰੇਚਰ, ਹਥਿਆਰ, ਸੁੱਖ ਸੁਨੇਹੇ, ਪਹਿਲਾਂ ਉਹਨੂੰ ਅੰਮ੍ਰਿਤਸਰ ਲਿਜਾਇਆ ਗਿਆ ਹੈੱਡਕੁਆਟਰ, ਕਿਉਂਕਿ ਰਾਸ ਬਿਹਾਰੀ ਬੋਸ ਨੂੰ ਬੰਗਾਲ ਚੋਂ ਲਿਆਂਦਾ ਕਿ ਸਾਡੀ ਅਗਵਾਈ ਕਰੇ, ਕਿਉਂਕਿ ਲੀਡਰਸ਼ਿਪ ਸਾਰੀ ਗ੍ਰਿਫਤਾਰ ਹੋ ਗਈ। ਜਿਹੜੇ ਪੰਜਾਬੀ ਇਨਕਲਾਬੀ ਬਚ ਕੇ ਆ ਗਿਆ, ਉਹ ਨੱਠ ਭਜਾਈ ਦੇ ਵਿੱਚ ਅੰਡਰਗਰਾਉਂਡ ਕੰਮ ਕਰਦੇ ਸੀ ਤੇ ਅਗਵਾਈ ਦੇਣ ਲਈ ਉਹਨੇ ਬੰਗਾਲੀ ਇਨਕਲਾਬੀਆਂ ਦੀ ਜਦੋਂ ਅਪਰੋਚ ਕੀਤੀ ਕਰਤਾਰ ਸਿੰਘ ਸਰਾਭੇ ਨੇ, ਤਾਂ ਰਾਸ ਬਿਹਾਰੀ ਬੋਸ ਇੱਥੇ ਉਹ ਕਮਾਂਡ ਸੰਭਾਲਣ ਲਈ ਆਇਆ। ਪਹਿਲਾਂ ਦਫ਼ਤਰ ਅੰਮ੍ਰਿਤਸਰ ਸੀ, ਫਿਰ ਉੱਥੇ ਖਤਰਾ ਮਹਿਸੂਸ ਹੋਇਆ, ਫਿਰ ਲਾਹੌਰ ਦੇ ਵਿੱਚ ਹੈੱਡਕੁਆਟਰ ਪਾਰਟੀ ਦਾ ਬਣਾਇਆ ਗਿਆ। ਇਹਨਾਂ ਦੋਹਾਂ ਥਾਵਾਂ ਤੇ ਪੁਲਿਸ ਦੀ ਨਿਗਰਾਨੀ, CID ਦੀ ਨਿਗਰਾਨੀ, ਹੋਰ ਨਿਗਰਾਨੀਆਂ ਦੇ ਵਿੱਚ ਬੀਬੀ ਨੇ ਉਹ ਸਾਰੀ ਹੈੱਡਕੁਆਟਰਾਂ ਦੀ ਰੱਖਿਆ, ਉਹਨਾਂ ਦੀ ਨਜ਼ਰਸਾਨੀ ਔਰ ਰੂਪੋਸ਼ ਸਾਥੀਆਂ ਦੀ, ਅੰਡਰਗਰਾਉਂਡ ਸਾਥੀਆਂ ਦੀ ਉਹਨ ਜੋ ਸੇਵਾ ਕੀਤੀ ਆ, ਉਹ ਘਾਲਣਾ ਬੜੀ ਲਾਸਾਨੀ ਆ। ਤੇ ਇਸ ਕਰਕੇ ਬੀਬੀ ਦਾ ਜਿਹੜਾ ਅੱਜ ਦਾ ਇਹ ਸ਼ਤਾਬਦੀ ਵਰ੍ਹਾ, ਇਹ ਸ਼ਤਾਬਦੀ ਵਰ੍ਹੇ ਦੇ ਵਿੱਚ ਦੁਨੀਆ ਭਰ 'ਚ ਜਿੱਥੇ ਪ੍ਰਵਾਸੀ ਆ ਔਰ ਉਹ ਜਾਗਰੂਕ ਆ ਦੇਸ਼ ਦੀ ਆਜ਼ਾਦੀ ਦੇ ਇਤਿਹਾਸ ਤੋਂ, ਸੋ ਉੱਥੇ ਉੱਥੇ ਸਮਾਗਮ ਕਰਕੇ, ਗ਼ਦਰੀ ਬਾਬਿਆਂ ਦੇ ਮੇਲੇ ਲਾ ਕੇ, ਤੇ ਮੇਲੇ ਉਹ ਬੀਬੀ ਗੁਲਾਬ ਕੌਰ ਨੂੰ ਹੀ ਸਮਰਪਿਤ ਹੋ ਰਹੇ ਆ। ਪਿਛਲੇ ਦਿਨੀਂ ਕੈਨੇਡਾ ਦੇ ਵਿੱਚ ਸਰੀ ਦੇ ਵਿੱਚ ਮੇਲਾ ਬਹੁਤ ਵੱਡਾ ਲੱਗਦਾ, ਉਹ ਵੀ ਬੀਬੀ ਗੁਲਾਬ ਕੌਰ ਨੂੰ ਸਮਰਪਿਤ ਸੀ। ਸੈਕਰਾਮੈਂਟੋ ਦੇ ਵਿੱਚ ਪਿਛਲੇ ਦਿਨੀਂ ਮੇਲਾ ਹੋਇਆ, ਉਹ ਵੀ ਬੀਬੀ ਗੁਲਾਬ ਕੌਰ ਨੂੰ ਸੀ। ਯੂਬਾ ਸਿਟੀ 'ਚ ਹੋਇਆ, ਹੁਣ ਯੂਬਾ ਸਿਟੀ 'ਚ ਫੇਰ ਪਹਿਲੀ ਤਰੀਕ ਨੂੰ ਹੋਣ ਜਾ ਰਿਹਾ ਤੇ ਉਹ ਮੇਲੇ ਵੀ ਬੀਬੀ ਗੁਲਾਬ ਕੌਰ ਨੂੰ ਸਮਰਪਿਤ ਆ। ਅਸੀਂ ਦੇਸ਼ ਭਗਤ ਯਾਦਗਾਰ ਕਮੇਟੀ ਵੱਲੋਂ, ਕਿਉਂਕਿ ਇਹ ਕਾਰਜ ਮੈਨੂੰ ਸੌਂਪਿਆ ਗਿਆ ਸੀ ਪੁਸਤਕ ਲਿਖਣ ਦਾ 5-6 ਸਾਲ ਪਹਿਲਾਂ, ਸੋ ਉਹ ਸਾਡੀ ਪੁਸਤਕ ਪਹਿਲਾ ਐਡੀਸ਼ਨ ਖਤਮ ਹੋ ਗਿਆ। ਹੁਣ ਦੂਜਾ ਐਡੀਸ਼ਨ ਅਸੀਂ ਕਿਤਾਬਾਂ ਛਪਾਈਆਂ, ਕਿਉਂਕਿ ਬੀਬੀ ਦਾ ਸ਼ਤਾਬਦੀ ਵਰ੍ਹਾ, ਇਹ ਲਿਟਰੇਚਰ, ਉਹਦਾ ਜੀਵਨ ਅਸੀਂ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਣਾ ਚਾਹੁੰਦੇ ਹਾਂ ਤੇ ਉਸ ਤਿਆਰੀ ਵਿੱਚ ਅਸੀਂ ਲੱਗੇ ਹੋਏ ਹਾਂ। ਹੁਣ ਦਾ ਮੇਲਾ ਸਾਡਾ 34ਵਾਂ ਵੀ ਬੀਬੀ ਗੁਲਾਬ ਕੌਰ ਨੂੰ ਸਮਰਪਿਤ ਆ। ਇਹ ਤੋਂ ਪਹਿਲਾਂ ਅਸੀਂ ਇੱਕ ਬਹੁਤ ਵੱਡਾ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਬੀਬੀ ਜਿੱਥੇ ਜਿੱਥੇ ਕੰਮ ਕਰਦੀ ਰਹੀ, ਜਿੱਥੇ ਰਹੀ ਔਰ ਉਹਨਾਂ ਦਾ ਅੰਤਕਾਲ ਵੀ ਉੱਥੇ ਹੋਇਆ, ਕੋਟਲਾ ਨੌ ਸਿੰਘ, ਉੱਥੇ ਵੀ ਕਰਕੇ ਆਏ ਹਾਂ ਤੇ 28 ਤਰੀਕ ਨੂੰ। ਤੇ ਇਸ ਕਰਕੇ ਇਹ ਮੇਲਾ ਸਮਰਪਿਤ ਕੀਤਾ ਗਿਆ ਆ। ਮੇਲੇ ਦੇ ਵਿੱਚ ਵੱਖਰੇ ਵੱਖਰੇ ਸਟਾਲ ਲੱਗਣੇ ਆ, ਵੱਖਰੀਆਂ ਵੱਖਰੀਆਂ ਸਟੇਜਾਂ ਹੋਣੀਆਂ। ਉਹਨਾਂ ਸਟੇਜਾਂ ਨੂੰ ਅਸੀਂ ਇਹਨਾਂ ਦੇ ਸਾਥੀ ਹਾਫਿਜ਼ ਅਬਦੁੱਲਾ, ਜਿਹੜੇ ਮਨੀਲਾ ਦੀ ਗਦਰ ਪਾਰਟੀ ਦੇ ਪ੍ਰਧਾਨ ਸੀ, ਅਸੀਂ ਉਹ ਹਾਲ ਜਿਹੜਾ ਆ ਸਾਰਾ ਕੰਪਲੈਕਸ ਉਹ ਹਾਫਿਜ਼ ਅਬਦੁੱਲਾ ਦੇ ਨਾਂ ਤੇ ਆ। ਤੇ ਪੰਡਾਲ ਜਿੱਥੇ ਮੰਚ ਸੰਚਾਲਨ ਹੋਣਾ, ਉਹ ਬਾਬਾ ਹਰਨਾਮ ਸਿੰਘ ਟੁੰਡੀ ਲਾਟ, ਜਿਨ੍ਹਾਂ ਦੇ ਕੋਲ ਬੀਬੀ ਜੀ ਰਹੇ ਆਖਰੀ ਦਮ ਤੱਕ, ਉਹਨੂੰ ਸਮਰਪਿਤ ਆ। ਤੇ ਜਦੋਂ ਅਸੀਂ ਬੀਬੀ ਗੁਲਾਬ ਕੌਰ ਦੀ ਗੱਲ, ਉਹਦੇ ਜੀਵਨ ਦੀਆਂ ਸਮਾਜਿਕ ਬੰਦਿਸ਼ਾਂ ਦੇ ਵਿੱਚੋਂ ਘੋਖਣ ਦੀ ਗੱਲ ਕਰਦੇ ਹਾਂ ਉਹਨਾਂ ਦੇ ਜੀਵਨ ਨੂੰ, ਤੇ ਗੱਲ ਕੀਤੀ ਜਿਗਰਾ ਨਹੀਂ ਪੈਂਦਾ ਕਿ ਇਹੋ ਜਿਹੇ ਹਾਲਾਤ ਜਿਨ੍ਹਾਂ ਵਿੱਚ ਉਹਨੂੰ ਕੰਮ ਕਰਨਾ ਪਿਆ, ਬੰਦਾ ਸੁੰਨਸਾਨ ਹੋ ਜਾਂਦਾ। ਜਦੋਂ ਆਖਰੀ ਸਮਾਂ ਆਇਆ ਤੇ ਬੀਬੀ ਕੈਂਸਰ ਹੋ ਗਿਆ ਸੀ ਛਾਤੀ ਦਾ, ਇਲਾਜ ਅੰਡਰਗਰਾਉਂਡ ਜੇਲ੍ਹ ਹੁਸ਼ਿਆਰਪੁਰ ਦੀ ਜੇਲ੍ਹ ਦੇ ਵਿੱਚੋਂ ਉਹ ਸਜ਼ਾ ਕੱਟ ਕੇ ਆਈ, ਕੋਟਲੇ ਨੌ ਸਿੰਘ ਆ ਗਈ। ਜਿੰਨੇ ਸਾਥੀ ਬੀਬੀ ਦੇ ਮਨੀਲਾ ਦੇ ਵਿੱਚੋਂ ਆਏ ਸੀ ਸਾਰੇ ਮੁਕਾਬਲਿਆਂ ਦੇ ਵਿੱਚ ਜਾਂ ਫਾਂਸੀ ਤੇ ਲੱਗ ਚੁੱਕੇ ਸੀ। ਬਾਕੀ ਸਾਥੀ ਜੇਲ੍ਹਾਂ ਦੇ ਵਿੱਚ ਕਾਲੇ ਪਾਣੀਆਂ ਦੀਆਂ ਸਜ਼ਾਵਾਂ ਭੁਗਤਣ ਜਾ ਚੁੱਕੇ ਸੀ। ਉਹਨਾਂ ਹਾਲਤਾਂ ਦੇ ਵਿੱਚ ਬੀਬੀ ਦੀ ਮਾਨਸਿਕ ਦਸ਼ਾ ਕਿਹੋ ਜਿਹੀ ਹੋਵੇਗੀ, ਇਹ ਬਿਆਨ ਕਰਨਾ ਬੜਾ ਕਠਿਨ ਆ। ਬੀਬੀ ਤੇ ਪ੍ਰੈਸ਼ਰ ਉਸ ਪਿੰਡ ਦਾ ਜੈਲਦਾਰ ਦਾ, ਜਿਹੜਾ ਲੰਬੜਦਾਰ ਤੋਂ ਜੈਲਦਾਰ ਬਣ ਗਿਆ, ਕਿ ਉਹਨੂੰ ਦੱਸ ਪਾਈ ਸੀ ਕਿ ਸਾਡੇ ਪਿੰਡ ਦੇ ਤਿੰਨ ਗਦਰੀ, ਕਿਉਂਕਿ ਉੱਥੇ ਦੇ ਤਿੰਨ ਗਦਰੀ ਬਾਬੇ ਹੋਏ ਆ ਕੋਟਲੇ ਦੇ। ਬੀਬੀ ਤੇ ਪ੍ਰੈਸ਼ਰ ਇੰਨਾ ਸੀ ਕਿ ਤੂੰ ਸਾਡੇ ਪਿੰਡ ਰਹਿ ਨਹੀਂ ਸਕਦੀ, ਤੈਨੂੰ ਜੇ ਰਹਿਣਾ ਤੇ ਚਾਦਰਦਾਰੀ ਕਿਸੇ ਨਾਲ ਕਰਨੀ ਪਊਗੀ, ਵਿਆਹ ਕਰਨਾ ਪਊਗਾ। ਇਹ ਇੱਕ ਪ੍ਰਥਾ ਸੀ ਪੁਰਾਣੀ ਸਾਡੇ ਸਮਾਜ ਦੀ। ਤੇ ਉਸ ਪ੍ਰਥਾ 'ਚ ਜਦੋਂ ਹਰਿਆਣੇ ਦੀ ਪੁਲਿਸ ਨੇ ਬਹੁਤ ਪ੍ਰੈਸ਼ਰ ਪਾਇਆ ਤੇ ਪਹਿਲਾਂ ਵੀ ਬੀਬੀ ਜਦੋਂ ਕਲਕੱਤੇ ਜਹਾਜ਼ ਤੋਂ ਉਤਰਦੇ ਪੁਲਿਸ ਦੀ ਗ੍ਰਿਫਤ ਵਿੱਚ ਆ ਗਈ ਸੀ, ਤਾਂ ਉਹਦੇ ਨਾਲ ਬਾਬਾ ਜੀਵਨ ਸਿੰਘ ਜਿਹੜੇ ਉੱਥੇ ਉਹਨਾਂ ਦੇ ਪਿੰਡ ਦੇ ਗੁਆਂਢੀ ਸੀ, ਨਾਲ ਆਏ ਸੀ। ਤਾਂ ਬੀਬੀ ਨੂੰ ਫੁਰਨਾ ਫੁਰਿਆ ਕਿ ਜੇ ਮੈਂ ਹੁਣ ਮੌਕਾ, ਉਹਨੂੰ ਗੱਲ ਫੁਰ ਗਈ ਕਿ ਮੈਂ ਇਸ ਭਾਈ ਦੀ, ਮੈਂ ਇਹਦੇ ਘਰ ਵਾਲੀ ਹਾਂ ਭਾਈ ਜੀਵਨ ਸਿੰਘ ਦੇ। ਪੁਲਿਸ ਨੂੰ ਸ਼ੱਕ ਨਹੀਂ ਹੋਇਆ, ਉਹਨੇ ਜੀਵਨ ਸਿੰਘ ਨੂੰ ਵੀ ਛੱਡ ਦਿੱਤਾ, ਬੀਬੀ ਨੂੰ ਵੀ, ਨਹੀਂ ਤਾਂ ਉੱਥੇ ਬੀਬੀ ਵੀ ਫੜੀ ਜਾਣੀ ਸੀ ਤੇ ਜੀਵਨ ਸਿੰਘ ਉੱਥੇ ਹੀ ਫੜਿਆ ਜਾਣਾ ਸੀ। ਜੀਵਨ ਸਿੰਘ ਬਾਅਦ ਦੇ ਵਿੱਚ ਫਾਂਸੀ ਲਾਇਆ ਗਿਆ ਸੀ। ਸੋ ਬੀਬੀ ਨੂੰ ਪਿੰਡ 'ਚ ਰਹਿਣ ਲਈ, ਬਾਕੀ ਦੀ ਜ਼ਿੰਦਗੀ ਬਸਰ ਕਰਨ ਲਈ ਇੱਕ ਉਸ ਹਾਲਾਤ ਦਾ ਸਾਹਮਣਾ ਕਰਨਾ ਪਿਆ ਜਿਹੜਾ ਸਾਡੇ ਲਈ ਵੀ ਬੜਾ ਕਹਿਣਾ ਬਹੁਤ ਔਖਾ। ਉਹ ਇਹ ਕਿ ਸ਼ਿਵ ਸਿੰਘ ਬਾਬਾ ਜਿਹੜਾ ਨਾਲ ਆਇਆ ਸੀ, ਉੱਥੇ ਮਜਬੂਰੀ ਬਸ ਅੰਦਰ ਖਾਤੇ ਸਲਾਹ ਕੀਤੀ ਵੀ ਇਹ ਹੁਣ ਬੀਬੀ ਨੂੰ ਤਾਂ ਰਹਿਣਾ ਹੀ ਆ, ਚਲੋ ਚਾਦਰਦਾਰੀ ਦਾ ਉਹ ਨਰਿੰਦਰ ਸਿੰਘ ਜੈਲਦਾਰ ਨੇ ਵੀ ਕੁਛ ਹਮਦਰਦੀ ਕੀਤੀ ਹੋਊਗੀ ਕਿ ਚਲੋ ਫਰਜ਼ੀ ਕਰ ਲਓ ਤੇ ਰੌਲਾ ਨਿਬੜੇ ਪੁਲਿਸ ਦਾ। ਉੱਥੇ ਫਰਜ਼ੀ ਵਿਆਹ ਕੀਤਾ, ਚਾਦਰਦਾਰੀ ਦਾ ਉਹ ਰਸਮ ਜਿਹੜੀ ਕੀਤੀ ਆ, ਉਹ ਬੀਬੀ ਦਾ ਚੁਬਾਰਾ ਹੁਣੇ ਉਸ ਪਰਿਵਾਰ ਨੇ ਢਾਹ ਦਿੱਤਾ ਜਿੱਥੇ ਉਹ ਰਹਿੰਦੀ ਸੀ। ਪਰ ਬੀਬੀ ਉਸ ਚੁਬਾਰੇ 'ਚ ਮਰਦੇ ਦਮ ਤੱਕ ਰਹੀ। ਮਾਲਕ ਜਿਹੜਾ ਸੀ ਚੁਬਾਰੇ ਦਾ, ਜਿਹਦੇ ਨਾਲ ਚਾਦਰਦਾਰੀ ਫਰਜ਼ੀ ਕੀਤੀ ਸੀ ਬਾਬਾ ਅਮਰ ਸਿੰਘ ਨਾਲ, ਅਮਰ ਸਿੰਘ ਨੇ ਉਸੇ ਦਿਨ ਤੋਂ ਹੀ ਘਰ ਛੱਡ ਕੇ ਗੁਆਂਢੀਆਂ ਦੇ ਰਹਿਣ ਲੱਗ ਪਿਆ ਸੀ ਹਵੇਲੀ, ਔਰ ਉਹਨਾਂ ਦੇ ਪਸ਼ੂ ਸੰਭਾਲਣੇ ਤਾਂ ਉੱਥੇ ਹੀ ਰੋਟੀ ਪਾਣੀ ਖਾਣਾ, ਉਹਨੇ ਘਰ ਹੀ ਤਿਆਗ ਦਿੱਤਾ ਸੀ। ਇਹ ਸੀ ਇਹ ਗਦਰੀਆਂ ਦੀ ਇੱਕ ਜੋ ਇੱਕ ਇਹਨੂੰ ਆਪਾਂ ਕੀ ਕਹਿ ਲਈਏ, ਇੱਕ ਉਦੇਸ਼ ਲਈ ਕਿੰਨੀਆਂ ਘਾਲਣਾਂ, ਕਿੰਨੀਆਂ ਕੁਰਬਾਨੀਆਂ, ਕਿੰਨਾ ਤਿਆਗ। ਭਾਵੇਂ ਸਾਡੇ ਵਿਗਿਆਨੀ, ਸਾਡੇ ਰਾਜਨੀਤਿਕ, ਸਾਡੇ ਹੋਰ ਸੁਧਾਰਕ ਜਿੰਨੇ ਵੀ ਆ, ਉਹ ਔਰਤ ਬਾਰੇ ਕਾਫੀ ਕਰਦੇ ਆ ਵੀ ਬਰਾਬਰਤਾ ਹੋਣੀ ਚਾਹੀਦੀ ਆ, ਤੇ ਇਹਦੇ ਤੇ ਬੜੇ ਯਤਨ ਹੋਏ ਆ, ਪਰ ਵੈਦਿਕ ਕਾਲ ਤੋਂ ਇਹ ਜਿਹੜੀ ਬੰਦਿਸ਼ ਆ ਔਰਤਾਂ ਤੇ ਸਾਡੇ ਸਮਾਜ 'ਚ, ਇਹ ਹਜੇ ਵੀ ਉੱਦਾਂ ਦਾ ਹੀ ਸਿਸਟਮ ਚੱਲ ਰਿਹਾ। ਪਰ ਦੂਜਾ ਪੱਖ ਇਹ ਆ ਕਿ ਔਰਤਾਂ ਨੇ ਦੇਸ਼ ਦੀ ਆਜ਼ਾਦੀ ਲਈ, ਦੇਸ਼ ਦੀ ਬਰਾਬਰਤਾ ਲਈ ਔਰ ਦੇਸ਼ ਦੇ ਲੋਕਾਂ ਦੇ ਭਲੇ ਲਈ ਕੰਮ ਵੀ ਬੜੇ ਕੀਤੇ ਆ। ਔਰ ਉਹ ਜਿਹੜੀਆਂ ਔਰਤਾਂ ਆ, ਉਹ ਚਾਹੇ ਮਾਈ ਭਾਗੋ ਹੋਵੇ, ਚਾਹੇ ਅਕਾਲੀ ਲਹਿਰ ਦੀਆਂ ਔਰਤਾਂ ਹੋਣ ਤੇ ਚਾਹੇ ਹੋਰ, ਉਹਨਾਂ ਨੇ ਆਪਣੇ ਬਲਬੂਤੇ ਵੀ ਕੰਮ ਇਹੋ ਜਿਹੇ ਮਾਰਕੇ ਦੇ ਕੀਤੇ ਆ ਲੋਕਾਂ ਲਈ, ਲੋਕਾਈ ਲਈ, ਕਿ ਉਹਨਾਂ ਨੂੰ ਸਾਡੇ ਇਤਿਹਾਸ ਨੇ ਆਪਣੇ ਆਗੋਸ਼ ਵਿੱਚ ਸਮੋ ਲਿਆ। ਉਹ ਸਦਾ ਰਹਿਣਗੇ, ਉਹਨਾਂ ਦੀ ਯਾਦ ਉਹਨਾਂ ਨੂੰ ਲੋਕ ਹਮੇਸ਼ਾ ਸਦਾ ਚੇਤੇ ਰੱਖਣਗੇ। ਇਹੋ ਜਿਹੀਆਂ ਵੀ ਸਾਡੀਆਂ ਵੀਰਾਂਗਣਾ ਬਹੁਤ ਆ। ਮਾਈ ਜੱਸ ਕੌਰ ਆ ਝਾੜ ਸਾਹਿਬ ਵਾਲੀ, ਬੀਬੀ ਸਤਿਆਵਤੀ ਆ, ਰਾਮ ਸ਼ਰਨ ਤਲਵਾੜ ਕਪੂਰਥਲੇ ਵਾਲਿਆਂ ਦੀ ਵਾਈਫ, ਤੇ ਹੋਰ ਬਹੁਤ ਅਨੇਕਾਂ ਔਰਤਾਂ ਜਿਨ੍ਹਾਂ ਨੇ ਗਦਰੀ ਆਪਣੇ ਪਤੀਆਂ ਦਾ ਜਿਹੜਾ ਸੱਲ ਆ, ਉਹਨਾਂ ਦਾ ਜਿਹੜਾ ਉਹ ਤਸ਼ੱਦਦ ਸਰਕਾਰ ਦਾ, ਅੰਗਰੇਜ਼ੀ ਸਰਕਾਰ ਦਾ ਬਰਦਾਸ਼ਤ ਕੀਤਾ, ਘਰਾਂ ਨੂੰ ਚਲਾਇਆ, ਬੱਚੇ ਪਾਲੇ ਬਹੁਤ ਕਠਿਨ ਹਾਲਤਾਂ ਦੇ ਵਿੱਚ। ਸੋ ਇਹ ਬੀਬੀ ਉਹਨਾਂ ਦੇ ਵਿੱਚੋਂ, ਕਿਉਂਕਿ ਸਰਮੌਰ ਆ ਸਾਡੀ ਇਹ ਬੀਬੀ, ਤੇ ਇਹਨੂੰ ਅੱਜ ਸਾਰੀ ਦੁਨੀਆ ਦੇ ਵਿੱਚ ਯਾਦ ਕੀਤਾ ਜਾ ਰਿਹਾ। ਅਸੀਂ ਵੀ ਜ਼ੋਰ ਸ਼ੋਰ ਦੇ ਨਾਲ ਇਹਨਾਂ ਦੀ ਸ਼ਤਾਬਦੀ ਵਰ੍ਹਾ ਜਿਹੜਾ ਉਹਨੂੰ ਦੇਸ਼ ਭਗਤ ਯਾਦਗਾਰ ਕਮੇਟੀ ਮਨਾਉਣ ਦੇ ਪੂਰੀਆਂ ਸਰਗਰਮੀਆਂ ਵਿੱਚ ਆ, ਤਿਆਰੀਆਂ ਵਿੱਚ ਆ। ਤੇ ਤੁਸੀਂ ਇਹ ਕੁਛ ਜਾਣਕਾਰੀ ਲਈ ਆਏ ਆ, ਮੈਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦੀ ਹਾਂ, ਰਿਣੀ ਹਾਂ। ਤੇ ਮੈਂ ਦੇਸ਼ ਵਿਦੇਸ਼ ਵਿੱਚ ਦੇਖਣ ਸੁਣਨ ਵਾਲੇ ਜਿਹੜੇ ਆ, ਉਹਨਾਂ ਲਈ ਵੀ ਮੈਂ ਉਹਨਾਂ ਦਾ ਵੀ ਮਸ਼ਕੂਰ ਹਾਂ। ਤੇ ਇਹ ਹੈ ਸੰਖੇਪ ਦੇ ਵਿੱਚ ਕੁਛ ਵਿਚਾਰ, ਕੁਛ ਜਾਣਕਾਰੀ ਜਿਹੜੀ ਮੈਂ ਤੁਹਾਨੂੰ ਮੁਹੱਈਆ ਕਰਾਉਣ ਦੀ ਕੋਸ਼ਿਸ਼ ਕੀਤੀ ਆ। ਮੈਂ ਇਹ ਦੱਸਣਾ ਚਾਹੁੰਦਾ ਸੀ ਕਿ ਬੀਬੀ ਗੁਲਾਬ ਕੌਰ ਦੀ ਇਸ ਵਾਰ ਸ਼ਤਾਬਦੀ ਵਰ੍ਹਾ ਮਨਾਉਣ ਦਾ ਮਕਸਦ ਇਹ ਵੀ ਆ, ਸਾਡੇ ਸਾਰੇ ਭਾਰਤ ਵਾਸੀਆਂ ਲਈ, ਵਿਦੇਸ਼ਾਂ ਵਿੱਚ ਵਸਦੇ ਸਾਡੇ ਪੰਜਾਬੀਆਂ ਲਈ, ਕਿ ਅੱਜ ਵੀ ਜਿਹੜੀ ਔਰਤ ਜਾਤੀ ਆ, ਨਾਰੀ ਜਾਤੀ ਆ, ਇਹਦੇ ਤੇ ਬੰਦਸ਼ਾਂ, ਇਹਦੇ ਤੇ ਪਾਬੰਦੀਆਂ ਔਰ ਜ਼ੁਲਮਾਂ ਦੇ ਜਿਹੜੇ ਪਹਾੜ ਆ, ਜਦੋਂ ਅਸੀਂ ਅਜੋਕੇ ਸਮੇਂ ਦੇ ਵਿੱਚ ਦੇਖਦੇ ਹਾਂ ਤਾਂ ਪਿਛਲੇ ਕੁਝ ਸਾਲਾਂ ਤੋਂ ਸਾਡੇ ਸੱਤਾਧਾਰੀਆਂ ਵੱਲੋਂ ਔਰਤ ਜਾਤੀ ਤੇ ਜੋ ਅਨਰਥ ਕੀਤਾ ਗਿਆ ਜਾਂ ਹੋ ਰਿਹਾ, ਮਨੀਪੁਰ ਦਾ ਹੋਵੇ, ਨੇਪਾਲ ਦਾ ਹੋਵੇ, ਝਾਰਖੰਡ ਦਾ ਹੋਵੇ ਜਾਂ ਦਿੱਲੀ ਦੀਆਂ ਔਰਤਾਂ ਦਾ ਹੋਵੇ, ਉਹ ਉਸ ਦੌਰ ਨਾਲੋਂ ਵੀ ਭਿਆਨਕ ਆ ਜਦੋਂ ਬੀਬੀ ਗੁਲਾਬ ਕੌਰ ਪੈਦਾ ਹੋਈ। ਇਸ ਕਰਕੇ ਇਹਦੀ ਇੰਪੋਰਟੈਂਸ, ਜਿਹੜੀ ਮਹੱਤਤਾ, ਉਹ ਇਹ ਆ ਕਿ ਅੱਜ ਦੇ ਜ਼ੁਲਮਾਂ ਨਾਲ ਜੂਝਦੀ ਔਰਤ ਸਾਡੀ, ਸਾਡੇ ਗਰੀਬ ਲੋਕ, ਲਾਚਾਰ ਲੋਕ, ਔਰਤਾਂ, ਉਹਨਾਂ ਨੂੰ ਇਹ ਉਹਨਾਂ ਲਈ ਇੱਕ ਪ੍ਰੇਰਨਾ ਸਰੋਤ ਹੋਊਗਾ ਕਿ ਚੁੱਪ ਚਪੀਤੇ ਜ਼ੁਲਮ ਸਹਿਣ ਨਾਲੋਂ ਬੀਬੀ ਗੁਲਾਬ ਕੌਰ ਦਾ ਰਾਹ ਜਿਹੜਾ ਆ ਜਾਂ ਮਾਈ ਭਾਗੋ ਦਾ ਰਾਹ ਜਿਹੜਾ ਆ, ਉਹ ਅਖਤਿਆਰ ਕਰਨਾ ਪਊਗਾ। ਪਿਛਲੇ ਦਿਨੀਂ ਸਿੰਮੀ ਗਰੇਵਾਲ ਆ, ਇੱਕ ਬੜੀ ਮਸ਼ਹੂਰ ਸਾਡੀ ਐਕਟਰਸ, ਉਹਦਾ ਬਿਆਨ ਆਇਆ ਸੀ ਔਰ ਉਹ ਜੋ ਇੱਕ ਗੱਲ ਕਰਕੇ ਸੁੰਨ ਪੈਦਾ ਕਰ ਦਿੱਤੀ ਸਾਡੇ ਸੱਤਾਧਾਰੀਆਂ ਨੂੰ, ਪਰ ਉਹ ਗੱਲ ਤੇ ਗੌਰ ਨਹੀਂ ਕੀਤੀ ਗਈ, ਉਹਨੂੰ ਧਮਕੀਆਂ ਦੇਣ ਤੇ ਉਤਰ ਆਏ, ਕਿਉਂਕਿ ਉਹਨੇ ਇਹ ਕਿਹਾ ਸੀ ਕਿ ਅੱਜ ਦੀ ਔਰਤ ਵੀ ਸੇਫ ਨਹੀਂ, ਸੁਰੱਖਿਅਤ ਨਹੀਂ, ਅੱਜ ਵੀ ਤੇਜ਼ਾਬ ਸਿੱਟੇ ਜਾਂਦੇ ਬੂਥਿਆਂ ਤੇ, ਅੱਜ ਵੀ ਉਹਨੂੰ ਸ਼ਿਕਾਰ ਬਣਾਇਆ ਜਾਂਦਾ ਤਸ਼ੱਦਦ ਦਾ, ਰੇਪ ਦਾ। ਸੋ ਜੋ ਹੋਇਆ ਪਿਛਲੇ ਸਾਲਾਂ ਦੇ ਵਿੱਚ ਉਹ ਸਾਰੇ ਜਾਣਦੇ ਆ ਭਾਰਤ ਵਾਸੀ। ਸੋ ਇਹ ਬੀਬੀ ਗੁਲਾਬ ਕੌਰ ਦਾ ਜਿਹੜਾ ਇੱਕ ਜੀਵਨ ਆ, ਇਹ ਉਹਨਾਂ ਲਾਚਾਰ ਬੀਬੀਆਂ ਔਰ ਉਹ ਬੀਬੀਆਂ ਜਿਹੜੀਆਂ ਇਸ ਕਿਸਮ ਦੇ ਨਾਲ ਜੂਝਦੀਆਂ, ਉਹਨਾਂ ਲਈ ਇੱਕ ਪ੍ਰੇਰਨਾ ਸਰੋਤ ਵੀ ਆ, ਇਹ ਸੁਨੇਹਾ ਵੀ ਆ ਕਿ ਉਹ ਬੀਬੀ ਵਾਂਗ ਜੰਗ ਦੇ ਮੈਦਾਨ ਦੇ ਵਿੱਚ ਇਹ ਜਿਹੜੇ ਸੱਤਾਧਾਰੀ ਹੋਣ ਜਾਂ ਸਮਾਜਿਕ ਦੋਸ਼ੀ ਹੋਣ, ਉਹਨਾਂ ਦਾ ਆਪਣੇ ਬਲਬੂਤੇ ਉਹਨਾਂ ਦਾ ਮੁਕਾਬਲਾ ਕਰਨ, ਤਾਂ ਕਿ ਇਹ ਔਰਤ ਜਾਤੀ ਤੇ ਜਿਹੜਾ ਤਸ਼ੱਦਦ ਆ ਜਾਂ ਜੋ ਚੱਲਿਆ ਹੀ ਆ ਰਿਹਾ, ਇਹਦੀ ਰੋਕਥਾਮ ਹੋ ਸਕੇ। ਇਹ ਸਾਡਾ ਉਦੇਸ਼ ਇਹ ਵੀ ਆ ਕਮੇਟੀ ਦਾ। ਸੋ ਇਹਦੇ ਤੋਂ ਬੀਬੀ ਦਾ ਇਸ ਉਦੇਸ਼ ਨੂੰ ਪਹੁੰਚਾਉਣ ਲਈ ਇੱਕ ਜਿਹੜਾ ਇਮੇਜ ਆ, ਇਹ ਅਸੀਂ ਸਮਝਦੇ ਹਾਂ ਵੀ ਬਹੁਤ ਮਹਾਨ ਆ ਬੀਬੀ ਗੁਲਾਬ ਕੌਰ।
ਦੇਸ਼ ਦੁਆਬਾ ਟੀਵੀ ਦੇ YouTube channel ਤੇ ਖਬਰਾਂ ਦੇ ਇਸ ਬੁਲੇਟਿਨ ਨੂੰ ਪੂਰਾ ਦੇਖਣ ਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਹੱਸਦੇ ਰਹੋ, ਵਸਦੇ ਰਹੋ। ਇੱਕ ਵਾਰ ਫਿਰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ-ਬਹੁਤ ਸ਼ੁਕਰੀਆ। ਕਿਰਪਾ ਕਰਕੇ ਇਸ ਸਾਡੇ YouTube channel ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਸਬਸਕ੍ਰਾਈਬ ਕਰੋ। ਇੱਕ ਵਾਰ ਫਿਰ ਬਹੁਤ-ਬਹੁਤ ਧੰਨਵਾਦ।